ਓ ਯਾਰ ਭੰਤੇ, ਮੈਂ ਸੁਣਿਆ ਅੰਬਾਨੀ ਕਿਆਂ ਨੇ ਆਪਦੇ ਮੁੰਡੇ ਦੇ ਵਿਆਹ ਦੀ ਖੁਸ਼ੀ 'ਚ ਤਿੰਨ ਤਿੰਨ ਮਹੀਨਿਆਂ ਦਾ ਸਾਰਿਆਂ ਨੂੰ ਰੀਚਾਰਜ ਦੇਣਾ। ਇੰਨਾ ਪੈਸਾ, ਇਹ ਤਾਂ ਨੰਗ ਹੋ ਜਾਣਗੇ ਫੇਰ ਯਾਰ। ਉਹ ਇਹ ਨਹੀਂ ਨੰਗ ਹੁੰਦੇ ਸੁੱਖੇ, ਵੱਡੇ ਬੰਦੇ ਵੱਡੀਆਂ ਪਾਲਿਸੀਆਂ। ਊਈਂ ਥੋੜ੍ਹੀ ਅਗਲੇ ਟਾਟਾ ਬਿਰਲਾ ਨਾਲੋਂ ਵੀ ਤਕੜੀ ਗੱਲਬਾਤ ਆ ਬਰਾਬਰ ਦੀ। ਹਾਂ, ਵੱਡੇ ਵੱਡੀਆਂ ਕੰਪਨੀਆਂ ਖਰੀਦੀਆਂ ਇਹਨਾਂ ਨੇ। ਦੱਸ, ਟਾਟਾ ਮੋਟਰ ਐਰਾ ਗੈਰਾ ਸ਼ਹਿਰਾ, ਇਹਨਾਂ ਨੇ ਤਾਂ ਪਤਾ ਨਹੀਂ ਸੱਤ ਸੌ ਕਿੰਨਾ ਕਰੋੜ ਲਾਤਾ ਸੀ। ਆਪਣੀ ਤਾਂ ਸਰਕਾਰ ਚਾਹੇ ਪੰਜ ਵਾਰੀ ਬਣ ਜੇ, ਫੇਰ ਵੀ ਨਹੀਂ ਬਣਨਾ ਬਜਟ। ਉਹ ਇਹਨਾਂ ਨੇ ਕਿਤੇ ਲਾਟਰੀ ਲੂਟਰੀ ਤਾਂ ਨਹੀਂ ਪਾਈ ਹੋਈ ਕਿਤੇ ਵੱਡੇ ਬੰਦਿਆਂ ਨਾਲ, ਬਈ ਇੰਨਾ ਚਿਰ ਕਰਕੇ ਇੰਨਾ ਚਿਰ ਜੇ ਲਾਟਰੀ ਨਾ ਨਿਕਲੀ ਤਾਂ ਇੰਨੇ ਕਰੋੜ ਤੁਹਾਨੂੰ ਐਡਵਾਂਸ 'ਚ ਦੇਵਾਂਗੇ? ਕੋਈ ਕਾਲਾ ਕੂਲਾ ਜਾਦੂ ਟੋਟਕਾ ਤਾਂ ਨਹੀਂ ਯਾਰ? ਹੈ ਬੰਤੇ, ਲੱਗਦਾ ਤਾਂ ਮੈਨੂੰ ਆਈਆਂ ਨਹੀਂ, ਇੰਨਾ ਪੈਸਾ ਤਾਂ ਇਹਦੇ ਕੋਲ, ਇਹ ਤਾਂ ਮੁਲਕ ਖਰੀਦ ਲਵੇ, ਇੰਨਾ ਪੈਸਾ ਇਹਦੇ ਕੋਲ। ਹਾਂ।